ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰੇ ਬੰਸ ਰੀਤੇ ਮ ਆਈ ਸੀਸ ਜਾਈ ਪਰ ਸਿਰ ਨਾ ਜਾਈ ਫਤਿਹਗੜ ਸਾਹਿਬ ਦੀ ਉਹ ਮੁਬਾਰਕ ertidia ਜਿੱਥੇ ਸੱਚੇ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਆ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਸ਼ਹਾਦਤ ਦੇ ਉੱਚੇ ਮਕਾਮ ਨੂੰ ਪ੍ਰਾਪਤ ਕੀਤਾ ਭਾਵੇਂ ਸਲਤਨਤ ਬੜੀ ਗਾਢੀ ਹੀ ਵजीर खान ਤੇ ਰੰਗਜੀਤ ਦੀ ਜ਼ੁਲਮ ਕੀਤੇ ਤਸ਼ੱਦਦ ਕੀਤੇ ਲਾਲਚ ਦਿੱਤੇ ਪਰ ਸਾਹਿਬ ਜਾਦਿਆਂ ਨੇ ਅਕਾਲ ਪੁਰਖ ਤੇ ਪ੍ਰੋਸਾ ਅਤੇ ਕਲਗੀਧਰ ਪਾਤਸ਼ਾਹ ਦੀ ਰਹਿਮਤ ਸਦਕਾ ਸ਼ਹੀਦੀ ਤੇ ਨੀਹਾਂ ਦੇ ਵਿੱਚ ਚਿੰਨ ਕੇ ਪ੍ਰਾਪਤ ਹੋਈ ਉਹਨਾਂ ਨੂੰ ਮਾਤਾ ਗੁਜਰੀ ਦੀ ਅਥੇ ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋਏ ਪਰ ਉਹ ਧਰਮ ਦੇ ਵਿੱਚ ਪਰਪੱਕ ਰਹੇ ਆਉ ਆਪਣੇ ਸਾਹਮਣੇ ਦੋ ਨਿਸ਼ਾਨ ਸਾਹਿਬ ਆ ਇੱਕ ਨਿਸ਼ਾਨ ਸਾਹਿਬ ਸਹਬਜਾਦਾ ਬਾਬਾ ਜੋਰਾਵਰ ਸਿੰਘ ਦਾ ਇੱਕ ਨਿਸ਼ਾਨ ਸਾਹਿਬ ਬਾਬਾ ਫਤਿਹ ਸਿੰਘ ਦਾ ਇਹ ਉਹੀ ਥਾਂ ਆ ਜਿੱਥੇ ਕਿਸੇ ਵੇਲੇ ਜਿਹੜੀ ਸਲਤਨਤਵਾ ਔਰੰਗਜ਼ੇਬ ਦੀ ਤੇ ਉਹਦਾ ਅੱਗੇ ਕਰਿੰਦਾ ਵਜ਼ੀਰ ਖਾਨ ਇੱਥੇ ਦਰਬਾਰ ਲਾਉਂਦਾ ਸੀ ਪਰ ਅੱਜ ਉਹਦਾ ਦਰਬਾਰ ਨਹੀਂ ਹੈਗਾ ਅੱਜ ਇੱਥੇ ਸਹਬਜਾਦਿਆਂ ਦੇ ਨਿਸ਼ਾਨ ਝੁੱਲਦੇ ਆ ਕਿਉਂਕਿ ਇਹਦਾ ਨਾਮ ਫਤਿਹਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਨੇ ਰੱਖਿਆ ਇਹ ਇਥੋਂ ਦੀ ਮੁਕੱਦਸ ਧਰਤੀ ਦੱਸਦੀ ਆ ਜੁਲਮ ਕਰਨ ਵਾਲਾ ਕਿੱਡਾ ਵੀ ਵੱਡਾ ਹੋਵੇ ਕੂੜ ਨਿਖਟੇ ਨਾਨਕਾ ਓੜਕ ਸੱਚ ਰਹੀ ਸਹਿਬਜ਼ਾਦਿਆਂ ਦੀ ਸ਼ਹਾਦਤ ਲਸਾਨੀਆਂ ਹੁਣ ਜਦੋਂ ਸ਼ਹੀਦੀ ਸਭਾ ਸ਼ੁਰੂ ਹੋ ਗਈ ਆ ਤਾਂ ਮੈਂ ਸਮੁੱਚੀ ਹੀ ਕੌਮ ਨੂੰ ਸਮੂਹ ਮਾਨਵਤਾ ਨੂੰ ਅਤੇ ਸਾਰੇ ਹੀ ਪੰਜਾਬੀਆਂ ਨੂੰ ਇਹ ਪ੍ਰੇਰਣਾ ਦਿਨਾਵਾ ਕਿ ਆਪਾਂ ਵੱਡੀ ਗਿਣਤੀ ਦੇ ਵਿੱਚ ਫਤੇਗੜ ਸਾਹਿਬ ਚਮਕੌਰ ਸਾਹਿਬ ਇਹਨਾਂ ਮੁਬਾਰਕ ਧਰਤੀਆਂ ਤੇ ਆਈਏ ਔਰ ਇੱਥੇ ਆਣ ਕੇ ਸਹਿਬਜ਼ਾਦਿਆਂ ਨੂੰ ਨਤਮਸਤਕ ਹੋਈਏ ਗੁਰੂ ਨੂੰ ਹੋਈਏ ਔਰ ਇਥੇ ਪ੍ਰਾਨ ਕਰਕੇ ਜਾਈਏ ਅਸੀਂ ਹਮੇਸ਼ਾ ਹੀ ਗੁਰੂ ਦੇ ਨਾਲ ਜੁੜਾਂਗੇ ਮੈਂ ਹੁਣ ਵੀ ਤੁਰਦਿਆਂ ਫਿਰਦਿਆਂ ਬਹੁਤ ਸਾਰੇ ਨੌਜਵਾਨਾਂ ਨੂੰ ਮਿਲਿਆ ਪੰਜਾਬ ਦੀ ਜਵਾਨੀ ਚੜ੍ਹਦੀ ਕਲਾ ਚ ਤੇ ਜਦੋਂ ਵੀ ਉਹਨਾਂ ਨੂੰ ਕੋਈ ਪ੍ਰੇਰਣਾ ਦਿੱਤੀ ਜਾਂਦੀ ਆ ਉਹ ਜਿਹੜੀ ਗੁਰੂ ਵਾਲੀ ਪ੍ਰੇਰਣਾ ਵਾ ਗੁਰੂ ਆਸ਼ੇ ਗੁਰਮਤ ਦੀ ਉਹਨੂੰ ਗ੍ਰਹਿਣ ਕਰਦੇ ਆ ਤੋਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸ਼ਹੀਦੀ ਦਿਹਾੜਿਆਂ ਤੇ ਵੱਡੀ ਗਿਣਤੀ ਚਾਈਏ ਉਹਨਾਂ ਵੇਲੇ ਨੂੰ ਮਹਿਸੂਸ ਕਰੀਏ ਜਦੋਂ ਇਸ ਠੰਡੇ ਬੁਰਜ ਦੇ ਵਿੱਚ ਗੁਰੂ ਕੇ ਸਾਹਿਬ ਜਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਭੁੱਖੇ ਰੱਖਿਆ ਗਿਆ ਨੇੜੇ ਹੰਸਲਾ ਨਦੀ ਵਗਦੀ ਸੀ ਅੱਤ ਦਾ ਠੰਡਾ ਸੀ ਪਰ ਉਥੇ ਮਾਤਾ ਜੀ ਨੇ ਸਾਹਿਬ ਜਾਦਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਸੀ ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼ ਇਹ ਦਿਨ ਗੁਰਬਾਣੀ ਨਾਲ ਜੁੜਨ ਦੇ ਆ ਗੁਰਬਾਣੀ ਮੁਤਾਬਕ ਚੱਲ ਕੇ ਔਰ ਇਤਿਹਾਸ ਨਾਲ ਜੁੜਨ ਦੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਇਸ ਲਾਸਾਨੀ ਸਾਕੇ ਨੂੰ ਯਾਦ ਕਰਨ ਦੇ ਲਈ ਸਾਹਿਬਜ਼ਾਦਿਆਂ ਦੀ ਮubarrak ਧਰਤੀ ਚਮਕੌਰ ਸਾਹਿਬ ਤੇ ਫਤਿਹਗੜ ਸਾਹਿਬ ਜ਼ਰੂਰ ਪਹੁੰਚੀਏ ਬਾਕੀ ਹੁਣ ਸਫਰੇ ਸ਼ਹਾਦਤ ਦੇ ਪ੍ਰੋਗਰਾਮ ਚੱਲ ਪੈਣੇ ਆ ਔਰ 21 ਤਰੀਕ ਨੂੰ ਚੱਕ ਢੇਰਾ ਜਿੱਥੇ ਕੁਮਾ ਮਾਸ਼ਕੀ ਨੇ ਸੇਵਾ ਕੀਤੀ ਆ ਫਿਰ ਅੱਗੇ ਏਵੇਂ ਪੜਾ ਚੱਲਣੇ ਆ ਔਰ 23 ਤਰੀਕ ਨੂੰ ਪੌਤਵਾਲੀ ਸਾਹਿਬ ਮਰਿੰਡੇ ਆ ਤੇ ਫਿਰ ਇਥੇ ਇਹ ਜਿਹੜਾ ਸ਼ੀਧੀ 24 ਤਰੀਕ ਤੋਂ ਠੰਡੇ ਬੁਰਜ ਦੇ ਵਿੱਚ ਆ ਸੋ ਇਹਨਾਂ ਸਮਾਗਮਾਂ ਦੇ ਵਿੱਚ ਵੀ ਸੰਗਤ ਸ਼ਰਧਾ ਭਾਵਨਾ ਦੇ ਨਾਲ ਪਹੁੰਚੇ ਕੀਰਤਨ ਸੁਣੇ ਇਤਿਹਾਸ ਸੁਣੇ ਤੇ ਇਹ ਸਹਿਬਜ਼ਾਦੀਆਂ ਦੀ ਸ਼ਹਾਦਤ ਸਾਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੀ ਆ ਚੜ੍ਹਦੀ ਕਲਾ ਦੇ ਵਿੱਚ ਰਹੀਏ ਤੇ ਮਿਲ ਜੁਲ ਕੇ ਰਹੀਏ ਸਾਬ ਏਆਈ ਨੇ ਧਾਰਮਿਕ ਭਾਵਨਾ ਨੂੰ کافی ਸੇਚਾਈ ਹੈ کافی ਕੁਝ ਬਣਾ ਕੇ ਐਲਾਨ ਕੀਤਾ ਜਾ ਰਿਹਾ ਹੈ ਉਹਦੇ ਬਾਰੇ ਕੁਝ ਨਾ ਦੋ ਦੇਖੋ ਗਲਤ ਗੱਲ ਨਾ ਜਿਹੜੇ ਵੀ ਕਰਦੇ ਆ ਬਾਕੀ ਪਿਛੇ ਜੇ ਮੀਟਿੰਗ ਵੀ ਹੋਈ ਆ ਮਾਰਾਂ ਦੇ ਨਾਲ ਏਆਈ ਦੇ ਨਾਲ ਤੇ ਉੱਤੇ ਕੰਮ ਕੀਤਾ ਜਾ ਰਿਹਾ ਬਾਕੀ ਦੇਖੋ ਇਹ ਇਹੋ ਜੇ ਕੰਮ ਕਰਨ ਵਾਲੇ ਕੋਈ ਵੀ ਆ ਗਲਤ ਆ ਕਿਸੇ ਵੀ ਧਰਮ ਦੇ ਨਾਲ ਇਦਾਂ ਨਹੀਂ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ ਸਾਰਿਆਂ ਤੇ ਰੱਬ ਵੇਖ ਕੇ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰੇ ਬੰਸ ਰੀਤੇ ਮੈਂ ਆਈ ਸੀਸ ਜਾਈ ਪਰ ਸਿਰ ਨਾ ਜਾਈ ਫਤਿਹਗੜ ਸਾਹਿਬ ਦੀ ਉਹ ਮੁਬਾਰਕ ertid ਆ ਜਿੱਥੇ ਸੱਚੇ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਆ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਸ਼ਹਾਦਤ ਦੇ ਉੱਚੇ ਮਕਾਮ ਨੂੰ ਪ੍ਰਾਪਤ ਕੀਤਾ ਭਾਵੇਂ ਸਲਤਨਤ ਬੜੀ ਗਾਢੀ ਹੀ ਵजीर खान ਤੇ ਰੰਗਜੀਤ ਦੀ ਜ਼ੁਲਮ ਕੀਤੇ ਤਸ਼ੱਦਦ ਕੀਤੇ ਲਾਲਚ ਦਿੱਤੇ ਪਰ ਸਾਹਿਬ ਜਾਦਿਆਂ ਨੇ ਅਕਾਲ ਪੁਰਖ ਤੇ ਪ੍ਰੋਸਾ ਅਤੇ ਕਲਗੀਧਰ ਪਾਤਸ਼ਾਹ ਦੀ ਰਹਿਮਤ ਸਦਕਾ ਸ਼ਹੀਦੀ ਤੇ ਨੀਹਾਂ ਦੇ ਵਿੱਚ ਚਿੰਨ ਕੇ ਪ੍ਰਾਪਤ ਹੋਈ ਉਹਨਾਂ ਨੂੰ ਮਾਤਾ ਗੁਜਰੀ ਦੀ ਅਥੇ ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋਏ ਪਰ ਉਹ ਧਰਮ ਦੇ ਵਿੱਚ ਪਰਪੱਕ ਰਹੇ ਆਉ ਆਪਣੇ ਸਾਹਮਣੇ ਦੋ ਨਿਸ਼ਾਨ ਸਾਹਿਬ ਆ ਇੱਕ ਨਿਸ਼ਾਨ ਸਾਹਿਬ ਸਹਬਜਾਦਾ ਬਾਬਾ ਜੋਰਾਵਰ ਸਿੰਘ ਦਾ ਇੱਕ ਨਿਸ਼ਾਨ ਸਾਹਿਬ ਬਾਬਾ ਫਤਿਹ ਸਿੰਘ ਦਾ ਇਹ ਉਹੀ ਥਾਂ ਆ ਜਿੱਥੇ ਕਿਸੇ ਵੇਲੇ ਜਿਹੜੀ ਸਲਤਨਤਵਾ ਔਰੰਗਜ਼ੇਬ ਦੀ ਤੇ ਉਹਦਾ ਅੱਗੇ ਕਰਿੰਦਾ ਵਜ਼ੀਰ ਖਾਨ ਇੱਥੇ ਦਰਬਾਰ ਲਾਉਂਦਾ ਸੀ ਪਰ ਅੱਜ ਉਹਦਾ ਦਰਬਾਰ ਨਹੀਂ ਹੈਗਾ ਅੱਜ ਇੱਥੇ ਸਹਬਜਾਦਿਆਂ ਦੇ ਨਿਸ਼ਾਨ ਝੁੱਲਦੇ ਆ ਕਿਉਂਕਿ ਇਹਦਾ ਨਾਮ ਫਤਿਹਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਨੇ ਰੱਖਿਆ ਇਹ ਇਥੋਂ ਦੀ ਮੁਕੱਦਸ ਧਰਤੀ ਦੱਸਦੀ ਆ ਜੁਲਮ ਕਰਨ ਵਾਲਾ ਕਿੱਡਾ ਵੀ ਵੱਡਾ ਹੋਵੇ ਕੂੜ ਨਿਖਟੇ ਨਾਨਕਾ ਓੜਕ ਸੱਚ ਰਹੀ ਸਹਿਬਜ਼ਾਦਿਆਂ ਦੀ ਸ਼ਹਾਦਤ ਲਸਾਨੀਆਂ ਹੁਣ ਜਦੋਂ ਸ਼ਹੀਦੀ ਸਭਾ ਸ਼ੁਰੂ ਹੋ ਗਈ ਆ ਤਾਂ ਮੈਂ ਸਮੁੱਚੀ ਹੀ ਕੌਮ ਨੂੰ ਸਮੂਹ ਮਾਨਵਤਾ ਨੂੰ ਅਤੇ ਸਾਰੇ ਹੀ ਪੰਜਾਬੀਆਂ ਨੂੰ ਇਹ ਪ੍ਰੇਰਣਾ ਦਿਨਾਵਾ ਕਿ ਆਪਾਂ ਵੱਡੀ ਗਿਣਤੀ ਦੇ ਵਿੱਚ ਫਤੇਗੜ ਸਾਹਿਬ ਚਮਕੌਰ ਸਾਹਿਬ ਇਹਨਾਂ ਮੁਬਾਰਕ ਧਰਤੀਆਂ ਤੇ ਆਈਏ ਔਰ ਇੱਥੇ ਆਣ ਕੇ ਸਹਿਬਜ਼ਾਦਿਆਂ ਨੂੰ ਨਤਮਸਤਕ ਹੋਈਏ ਗੁਰੂ ਨੂੰ ਹੋਈਏ ਔਰ ਇਥੇ ਪ੍ਰਾਨ ਕਰਕੇ ਜਾਈਏ ਅਸੀਂ ਹਮੇਸ਼ਾ ਹੀ ਗੁਰੂ ਦੇ ਨਾਲ ਜੁੜਾਂਗੇ ਮੈਂ ਹੁਣ ਵੀ ਤੁਰਦਿਆਂ ਫਿਰਦਿਆਂ ਬਹੁਤ ਸਾਰੇ ਨੌਜਵਾਨਾਂ ਨੂੰ ਮਿਲਿਆ ਪੰਜਾਬ ਦੀ ਜਵਾਨੀ ਚੜ੍ਹਦੀ ਕਲਾ ਚ ਤੇ ਜਦੋਂ ਵੀ ਉਹਨਾਂ ਨੂੰ ਕੋਈ ਪ੍ਰੇਰਣਾ ਦਿੱਤੀ ਜਾਂਦੀ ਆ ਉਹ ਜਿਹੜੀ ਗੁਰੂ ਵਾਲੀ ਪ੍ਰੇਰਣਾ ਵਾ ਗੁਰੂ ਆਸ਼ੇ ਗੁਰਮਤ ਦੀ ਉਹਨੂੰ ਗ੍ਰਹਿਣ ਕਰਦੇ ਆ ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸ਼ਹੀਦੀ ਦਿਹਾੜਿਆਂ ਤੇ ਵੱਡੀ ਗਿਣਤੀ ਚਾਈਏ ਉਹਨਾਂ ਵੇਲੇ ਨੂੰ ਮਹਿਸੂਸ ਕਰੀਏ ਜਦੋਂ ਇਸ ਠੰਡੇ ਬੁਰਜ ਦੇ ਵਿੱਚ ਗੁਰੂ ਕੇ ਸਾਹਿਬ ਜਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਭੁੱਖੇ ਰੱਖਿਆ ਗਿਆ ਨੇੜੇ ਹੰਸਲਾ ਨਦੀ ਵਗਦੀ ਸੀ ਅੱਤ ਦਾ ਠੰਡਾ ਸੀ ਪਰ ਉਥੇ ਮਾਤਾ ਜੀ ਨੇ ਸਾਹਿਬ ਜਾਦਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਸੀ ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼ ਇਹ ਦਿਨ ਗੁਰਬਾਣੀ ਨਾਲ ਜੁੜਨ ਦੇ ਆ ਗੁਰਬਾਣੀ ਮੁਤਾਬਕ ਚੱਲ ਕੇ ਔਰ ਇਤਿਹਾਸ ਨਾਲ ਜੁੜਨ ਦੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਇਸ ਲਾਸਾਨੀ ਸਾਕੇ ਨੂੰ ਯਾਦ ਕਰਨ ਦੇ ਲਈ ਸਾਹਿਬਜ਼ਾਦਿਆਂ ਦੀ ਮੁਬਾਰਕ ਧਰਤੀ ਚਮਕੌਰ ਸਾਹਿਬ ਤੇ ਫਤਿਹਗੜ ਸਾਹਿਬ ਜ਼ਰੂਰ ਪਹੁੰਚੀਏ ਬਾਕੀ ਹੁਣ ਸਫਰੇ ਸ਼ਹਾਦਤ ਦੇ ਪ੍ਰੋਗਰਾਮ ਚੱਲ ਪੈਣੇ ਆ ਔਰ 21 ਤਰੀਕ ਨੂੰ ਚੱਕ ਢੇਰਾ ਜਿੱਥੇ ਕੁਮਾ ਮਾਸ਼ਕੀ ਨੇ ਸੇਵਾ ਕੀਤੀ ਆ ਫਿਰ ਅੱਗੇ ਐਵੇਂ ਪੜਾ ਚੱਲਣੇ ਆ ਔਰ 23 ਤਰੀਕ ਨੂੰ ਪੌਤਵਾਲੀ ਸਾਹਿਬ ਮਰਿੰਡੇ ਆ ਤੇ ਫਿਰ ਇਥੇ ਇਹ ਜਿਹੜਾ ਸ਼ੀਧੀ 24 ਤਰੀਕ ਤੋਂ ਠੰਡੇ ਬੁਰਜ ਦੇ ਵਿੱਚ ਆ ਸੋ ਇਹਨਾਂ ਸਮਾਗਮਾਂ ਦੇ ਵਿੱਚ ਵੀ ਸੰਗਤ ਸ਼ਰਧਾ ਭਾਵਨਾ ਦੇ ਨਾਲ ਪਹੁੰਚੇ ਕੀਰਤਨ ਸੁਣੇ ਇਤਿਹਾਸ ਸੁਣੇ ਤੇ ਇਹ ਸਹਿਬਜ਼ਾਦੀਆਂ ਦੀ ਸ਼ਹਾਦਤ ਸਾਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੀ ਆ ਚੜ੍ਹਦੀ ਕਲਾ ਦੇ ਵਿੱਚ ਰਹੀਏ ਤੇ ਮਿਲ ਜੁਲ ਕੇ ਰਹੀਏ ਸਾਬ ਏਆਈ ਨੇ ਧਾਰਮਿਕ ਭਾਵਨਾ ਨੂੰ کافی ਸੇਚਾਈ ਹੈ کافی ਕੁਝ ਬਣਾ ਕੇ ਐਲਾਨ ਕੀਤਾ ਜਾ ਰਿਹਾ ਹੈ ਉਸ ਬਾਰੇ ਕੁਝ ਕਹਿਣਾ ਚਾਹੋਗੇ ਦੇਖੋ ਗਲਤ ਗੱਲ ਨਾ ਜਿਹੜੇ ਵੀ ਕਰਦੇ ਆ ਬਾਕੀ ਪਿਛੇ ਜੇ ਮੀਟਿੰਗ ਵੀ ਹੋਈ ਆ ਮਾਰਾਂ ਦੇ ਨਾਲ ਏਆਈ ਦੇ ਨਾਲ ਤੇ ਉੱਤੇ ਕੰਮ ਕੀਤਾ ਜਾ ਰਿਹਾ ਬਾਕੀ ਦੇਖੋ ਇਹ ਇਹੋ ਜੇ ਕੰਮ ਕਰਨ ਵਾਲੇ ਕੋਈ ਵੀ ਆ ਗਲਤ ਆ ਕਿਸੇ ਵੀ ਧਰਮ ਦੇ ਨਾਲ ਇਦਾਂ ਨਹੀਂ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ ਸਾਰਿਆਂ ਤੇ ਰੱਬ ਵੇਖ ਕੇ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ